ਹਰ ਹਰ ਜਨ ਦੁਇ ਏਕ ਹੈ। ਹਰ ਹਰ ਜਨ ਦੁਇ ਏਕ ਹੈ। ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਮਾਹੇ ਸਮਾਇ। ਜਲ ਤੇ ਉਪਜ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਇ। ਜੋ ਜਨ ਲੇ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਥਾਨ ਸੁਹਾਵਾ ਸਦਾ ਪ੍ਰਭ ਤੇਰਾ।
ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨ ਦੂਜਾ ਜਾਣੈ, ਔਰ ਨ ਦੂਜਾ ਜਾਣੈ। ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨ ਦੂਜਾ ਜਾਣੈ, ਔਰ ਨ ਦੂਜਾ ਜਾਣੈ। ਜਿਸਨੂੰ ਕਿਰਪਾ ਕਰੇ ਮੇਰੇ ਪਿਆਰੇ, ਸੋਈ ਤੁਝੈ ਪਛਾਣੈ, ਸੋਈ ਤੁਝੈ ਪਛਾਣੈ। ਜਿਸਨੂੰ ਕਿਰਪਾ ਕਰੇ ਮੇਰੇ ਪਿਆਰੇ, ਸੋਈ ਤੁਝੈ ਪਛਾਣੈ, ਸੋਈ ਤੁਝੈ ਪਛਾਣੈ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰੀ ਸੇਵਾ ਤੁਝ ਤੇ ਹੋਵੈ, ਔਰ ਨ ਦੂਜਾ ਕਰਤਾ, ਔਰ ਨ ਦੂਜਾ ਕਰਤਾ। ਤੇਰੀ ਸੇਵਾ ਤੁਝ ਤੇ ਹੋਵੈ, ਔਰ ਨ ਦੂਜਾ ਕਰਤਾ, ਔਰ ਨ ਦੂਜਾ ਕਰਤਾ। ਭਗਤ ਤੇਰਾ ਸੋਈ ਤੁਧ ਭਾਵੈ, ਜਿਸਨੂੰ ਤੂੰ ਰੰਗ ਧਰਤਾ, ਜਿਸਨੂੰ ਤੂੰ ਰੰਗ ਧਰਤਾ। ਭਗਤ ਤੇਰਾ ਸੋਈ ਤੁਧ ਭਾਵੈ, ਜਿਸਨੂੰ ਤੂੰ ਰੰਗ ਧਰਤਾ, ਜਿਸਨੂੰ ਤੂੰ ਰੰਗ ਧਰਤਾ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੂੰ ਵੱਡ ਦਾਤਾ, ਤੂੰ ਵੱਡ ਦਾਨਾ, ਔਰ ਨਹੀਂ ਕੋ ਦੂਜਾ, ਔਰ ਨਹੀਂ ਕੋ ਦੂਜਾ।
ਤੂੰ ਵੱਡ ਦਾਤਾ, ਤੂੰ ਵੱਡ ਦਾਤਾ, ਤੂੰ ਵੱਡ ਦਾਤਾ, ਤੂੰ ਵੱਡ ਦਾਨਾ, ਤੂੰ ਵੱਡ ਦਾਤਾ, ਤੂੰ ਵੱਡ ਦਾਨਾ, ਤੂੰ ਵੱਡ ਦਾਤਾ।
ਤੂੰ ਵੱਡ ਦਾਤਾ, ਤੂੰ ਵੱਡ ਦਾਨਾ, ਔਰ ਨਹੀਂ ਕੋ ਦੂਜਾ, ਔਰ ਨਹੀਂ ਕੋ ਦੂਜਾ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ, ਕਿਆ ਜਾਣਾ ਤੇਰੀ ਪੂਜਾ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ, ਕਿਆ ਜਾਣਾ ਤੇਰੀ ਪੂਜਾ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਥਾਨ ਸੁਹਾਵਾ ਸਦਾ ਪ੍ਰਭ ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ, ਬਿਖਮ ਤੇਰਾ ਹੈ ਭਾਣਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ, ਬਿਖਮ ਤੇਰਾ ਹੈ ਭਾਣਾ। ਕਹੋ ਨਾਨਕ ਢਹਿ ਪਿਆ ਦੁਆਰੇ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ ਮੁਗਧ
ਅਜਾਣਾ।
ਰਖ ਲੇਵੋ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ, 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 ਰਖ ਲੇਵੋ,
ਰਖ ਲੇਵੋ।
ਕਹੋ ਨਾਨਕ ਢਹਿ ਪਿਆ ਦੁਆਰੇ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ
ਮੁਗਧ ਅਜਾਣਾ।
ਕਹੋ ਨਾਨਕ ਢਹਿ ਪਿਆ ਦੁਆਰੇ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ ਮੁਗਧ
ਅਜਾਣਾ।
ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਕਿੰਨਾ ਭਗਤਾਂ ਤੋਂ ਬਲਿਹਾਰ ਜਾਣ ਵਾਲੀ ਗੱਲ ਸਤਿਗੁਰ ਜੀ ਇਹਨਾਂ ਬਚਨਾਂ ਵਿੱਚ ਕਰ ਰਹੇ ਨੇ, ਉਹਦੀ ਵਿਚਾਰ ਕਰਨ ਤੋਂ ਪਹਿਲਾਂ ਮੈਂ ਇੱਕ ਨੁਕਤਾ ਸਾਂਝਾ ਆਪ ਜੀ ਨਾਲ ਕਰਨਾ ਹੈ। ਸਤਿਗੁਰ ਪਾਤਸ਼ਾਹ ਜੀ ਨੇ ਦੋ ਨੁਕਤੇ ਦਿੱਤੇ ਨੇ ਗੁਰਬਾਣੀ ਅੰਦਰ। ਕਹਿੰਦੇ ਨੇ, ਮਨਮੁਖ ਸਿਉ ਕਰ ਦੋਸਤੀ ਸੁਖ ਕੇ ਪੁੱਛੇ ਮਿੱਤ। ਮਨਮੁਖਾਂ ਨਾਲ ਦੋਸਤੀ ਕਰੇਗਾ, ਸੁੱਖ ਦੀ ਆਸ ਰੱਖੇਗਾ, ਤੇਰੇ ਤੋਂ ਵੱਡਾ ਮੂਰਖ ਕੋਈ ਨਹੀਂ। ਦੋਸਤੀ ਮਨਮੁਖਾਂ ਨਾਲ, ਆਸ ਸੁੱਖਾਂ ਦੀ, ਕਦੇ ਨਹੀਂ ਹੋ ਸਕਦਾ। ਦੂਜਾ ਬਚਨ ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਸਿਉ ਕਰ ਦੋਸਤੀ ਸਤਿਗੁਰ ਸਿਉ ਲਾਏ ਚਿੱਤ। ਪਹਿਲੀ ਗੱਲ ਤਾਂ ਗੁਰਮੁਖ ਦੀ ਨਿਸ਼ਾਨੀ ਇਹੋ ਹੈ ਵੀ ਜਿਹੜਾ ਉਹਦੇ ਨਾਲ ਦੋਸਤੀ ਪਾਉਂਦਾ ਨਾ, ਉਹ ਇਹ ਨਹੀਂ ਕਹਿੰਦਾ ਵੀ ਮੈਂ ਹੀ ਸਾਰਾ ਕੁਝ ਹਾਂ, ਉਹ ਸਤਿਗੁਰ ਨਾਲ ਚਿੱਤ ਲਾਉਂਦਾ। ਮੈਂ ਗੁਰਬਾਣੀ ਦੇ ਅਨੁਸਾਰ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ 'ਚ ਆਪਾਂ ਅੱਜ ਦੇ ਸਮਾਗਮ ਕਰ ਰਹੇ ਹਾਂ, ਕਿਸੇ ਵੀ ਮਹਾਂਪੁਰਸ਼ ਦਾ ਜੀਵਨ ਵਾਚਣਾ ਹੋਵੇ, ਕਸਵੱਟੀ ਗੁਰਬਾਣੀ ਹੈ। ਗੁਰਬਾਣੀ ਦੇ ਅਨੁਸਾਰ ਉਹਦਾ ਜੀਵਨ ਕਿਵੇਂ ਝਲਕਦਾ ਹੈ, ਇਹ ਕਸਵੱਟੀ ਉਹਦੇ ਤੇ ਪਰਖ ਹੋ ਜਾਂਦੀ। ਦੂਸਰੀ ਗੱਲ ਮੈਂ ਹਰ ਥਾਂ ਤੇ ਕਰਦਾ ਹੁੰਨਾ, ਸਾਰੇ ਪੂਰੇ ਵੀ ਨਹੀਂ, ਅਧੂਰੇ ਵੀ ਬਹੁਤ ਨੇ, ਇਹ ਗੱਲ ਨਹੀਂ, ਪਰ ਸਾਨੂੰ ਕਿੱਦਾਂ ਪਤਾ ਲੱਗੇ, ਸਾਨੂੰ ਕਿੱਦਾਂ ਪਤਾ ਲੱਗੇ ਵੀ ਇਹ ਰੂਹ ਜੁੜੀ ਹੋਈ ਹੈ ਜਾਂ ਇਹਦੇ ਪੱਲੇ ਕੁਝ ਹੈ? ਬੜਾ ਇੱਕ ਸੌਖਾ ਜਿਹਾ ਤਰੀਕਾ।
ਥੋੜ੍ਹੀਆਂ ਜਿਹੀਆਂ ਗੱਲਾਂ ਪਿੱਛੋਂ ਬੇਨਤੀ ਹੈ, ਚੁੱਪ ਦਾ ਦਾਨ ਬਖਸ਼ੋ। ਆਪਾਂ ਥੋੜ੍ਹਾ ਸਮਾਂ ਇੱਥੇ ਸੁਣਨ ਵਾਸਤੇ ਬੈਠੇ ਹਾਂ ਕੁਝ, ਸੋ ਗੱਲਾਂ ਦੀ ਆਵਾਜ਼ ਆ ਰਹੀ ਹੈ ਪਿੱਛੋਂ, ਬੇਨਤੀ ਹੈ ਕਿ ਥੋੜ੍ਹਾ ਜਿਹਾ ਚੁੱਪ ਦਾ ਦਾਨ ਰੱਖੋ ਜੀ। ਕਸਵੱਟੀ ਇਹੋ ਹੀ ਹੈ, ਸਿੱਧਾ ਜਿਹਾ ਤਰੀਕਾ ਹੈ ਕਿ ਜਿਹਦੀ ਸੰਗਤ ਕਰਕੇ ਜਿੰਨੀ ਸਾਡੀ ਗੁਰੂ ਗ੍ਰੰਥ ਸਾਹਿਬ ਤੇ ਪਹਿਲਾਂ ਸੀ, ਜੇ ਉਸ ਤੋਂ ਵੱਧ ਗਈ ਹੈ ਤੇ ਉਹਦੀ ਸੰਗਤ ਕਰ ਲੈਣੀ ਚਾਹੀਦੀ। ਤੇ ਜੇ ਉਹਦੀ ਸੰਗਤ ਕਰਕੇ ਸਾਡਾ ਮਨ ਉਹਦੀਆਂ ਗੱਲਾਂ ਤੋਂ, ਉਹਦੇ ਵਤੀਰੇ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਘਟਦਾ ਜਾਵੇ, ਮਿੰਟ ਨਾ ਲਾਇਓ ਉੱਥੋਂ ਭੱਜਣ ਲੱਗਿਆ। ਉਹ ਕਹਿੰਦੇ ਸਾਕਤ ਸੰਗ ਨਾ ਕੀਜੀਐ ਦੂਰੋਂ ਜਾਈਐ ਭਾਗ, ਦੂਰੋਂ ਹੀ ਭੱਜ ਜਾਓ ਜਿਹਦੀ ਸੰਗਤ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਸ਼ਰਧਾ ਘਟਣ ਲੱਗ ਪਵੇ ਜਾਂ ਸ਼ੱਕ ਪੈਦਾ ਹੋ ਜਾਏ। ਤੇ ਜਿਹਦੀ ਸੰਗਤ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਸ਼ਰਧਾ ਵੱਧ ਜਾਏ ਅੱਗੇ ਨਾਲੋਂ ਜਿੰਨੀ ਪਹਿਲਾਂ ਸੀ, ਹੋਰ ਗਿਆਨ ਹੋ ਜਾਏ, ਹੋਰ ਭਾਵਨਾ ਵੱਧ ਜਾਏ ਵੀ ਐਸਾ ਐਸਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਐਸਾ ਕੁਝ ਵੀ ਦੱਸਦੇ ਨੇ, ਤੇ ਉਹਦੀ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਤੇ ਜਿੰਨਾ ਮਹਾਂਪੁਰਸ਼ ਦੀ ਯਾਦ 'ਚ ਆਪਾਂ ਬੈਠੇ ਹਾਂ, ਉਹਨਾਂ ਤੇ ਇਹ ਬਚਨ ਸਾਖਸ਼ਾਤ ਢੁਕਦੇ ਨੇ। ਕਹਿੰਦੇ ਗੁਰਮੁਖ ਸੋ ਕਰ ਦੋਸਤੀ, ਗੁਰਮੁਖਾਂ ਨਾਲ ਦੋਸਤੀ ਮਿੱਤਰਤਾ ਕਰੀਏ। ਤੇ ਗੁਰਮੁਖ ਕੀ ਕਰਦੇ ਨੇ? ਸਤਿਗੁਰ ਸਿਉ ਲਾਏ ਚਿੱਤ, ਉਹ ਆਪਣਾ ਚਿੱਤ ਵੀ ਸਤਿਗੁਰ ਨਾਲ ਲਾਉਂਦੇ ਨੇ ਤੇ ਜਿਹੜਾ ਦੋਸਤ ਬਣਦਾ ਉਹਨਾਂ ਦਾ ਵੀ ਚਿੱਤ ਸਤਿਗੁਰ ਨਾਲ ਲਾਉਂਦੇ ਨੇ। ਤੇ ਜਦੋਂ ਸਤਿਗੁਰ ਨਾਲ ਚਿੱਤ ਲੱਗ ਜਾਂਦਾ ਫਿਰ ਕੀ ਮਿਲਦਾ? ਕਿੱਡਾ ਵੱਡਾ ਸੁੱਖ ਮਿਲਦਾ। ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਅਸੀਂ ਸਾਰੇ ਅਰਦਾਸ ਕਰਦੇ ਹਾਂ ਕਿ ਇਹਦਾ ਜਨਮ ਮਰਨ ਕੱਟ ਦਿਓ, ਇਹਨੂੰ ਸਦੀਵ ਕਾਲ ਲਈ ਚਰਨਾਂ 'ਚ ਨਿਵਾਸ ਦੇ ਦਿਓ, ਆਤਮਾ ਨੂੰ ਸ਼ਾਂਤੀ ਬਖਸ਼ਿਓ। ਸਾਰੇ ਆਪਾਂ ਅਰਦਾਸਾਂ ਕਰਦੇ ਹਾਂ। ਪਾਤਸ਼ਾਹ ਕਹਿੰਦੇ ਜੇ ਗੁਰਮੁਖ ਮਿਲ ਜਾਣ, ਉਹਨਾਂ ਨਾਲ ਦੋਸਤੀ ਹੋ ਜਾਏ, ਉਹ ਸਤਿਗੁਰ ਨਾਲ ਸਾਡਾ ਚਿੱਤ ਲਾ ਦੇਣ, ਤੇ ਪਾਤਸ਼ਾਹ ਕਹਿੰਦੇ ਨੇ ਉਹ ਤੇਰਾ ਰੋਗ ਕੱਟਿਆ ਜਾਏਗਾ। ਜੰਮਣ ਮਰਨ ਕਾ ਮੂਲ ਕੱਟੀਐ, ਮੁੱਢ ਤੋਂ ਹੀ ਜੰਮਣ ਮਰਨ ਦਾ ਜਿਹੜਾ ਰੋਗ ਹੈ, ਦੁੱਖ ਹੈ, ਉਹ ਤੇਰਾ ਕੱਟਿਆ ਜਾਏਗਾ ਜਦੋਂ ਅਸੀਂ ਗੁਰਮੁਖਾਂ ਨਾਲ ਦੋਸਤੀ ਕਰਦੇ ਹਾਂ। ਜਿਹੜਾ ਸ਼ਬਦ ਮੈਂ ਆਪ ਜੀ ਨੂੰ ਸੁਣਾਇਆ ਉਹਦੇ ਤੇ ਆਈਏ ਹੁਣ। ਤੇਰਿਆਂ ਭਗਤਾਂ ਕੋ ਬਲਿਹਾਰਾ, ਨਾਲ ਨਾਲ ਬਾਬਾ ਕੁੰਦਨ ਸਿੰਘ ਦਾ ਜੀਵਨ ਆਪਾਂ ਇਹਦੇ ਨਾਲ ਵਿਚਾਰਨਾ, ਸ਼ਬਦ ਦੇ ਨਾਲ ਨਾਲ। ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨਾ ਦੂਜਾ ਜਾਣੈ, ਜਿਸਨੂੰ ਕਿਰਪਾ ਕਰੇ ਮੇਰੇ ਪਿਆਰੇ, ਸੋਈ ਤੁਝੇ ਪਛਾਣੈ। ਮੈਂ ਰਾਤ ਵੀ ਬੇਨਤੀ ਕੀਤੀ ਸੀ ਕਿ ਜਿਹਦੇ ਤੇ ਕਿਰਪਾ ਹੁੰਦੀ ਉਹੀ ਤੈਨੂੰ ਪਛਾਣਦਾ ਵੀ ਤੂੰ ਕੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਈਆਂ ਦੀ ਨਜ਼ਰ ਵਿੱਚ ਕੁਛ ਹੈ, ਕਿਸੇ ਦੇ ਨਜ਼ਰ ਵਿੱਚ ਕੁਛ ਹੈ। ਕੋਈ ਉਹਨਾਂ ਨੂੰ ਕਿਤਾਬ ਵੀ ਕਹਿ ਜਾਂਦਾ, ਕੋਈ ਪੱਤਰੇ ਕਹਿ ਜਾਂਦਾ, ਕੋਈ ਕਾਗਜ਼ ਕਹਿ ਜਾਂਦਾ, ਕੋਈ ਕਹਿ ਜਾਂਦਾ, ਕੋਈ ਮਾੜੀ ਜਿਹੀ ਸ਼ਰਧਾ ਰੱਖ ਕੇ ਮੱਥਾ ਵੀ ਟੇਕ ਦਿੰਦਾ ਹੈ। ਪਰ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ, ਜਿਵੇਂ ਬਾਬਾ ਈਸ਼ਰ ਸਿੰਘ ਨੇ ਸਿਖਾਇਆ, ਬਾਬਾ ਨਾਨਕ ਸਿੰਘ ਨੇ ਸਿਖਾਇਆ, ਉਸੇ ਹਿਸਾਬ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਜਾਣਦਿਆਂ ਹੋਇਆਂ ਪਛਾਣ ਲਿਆ ਵੀ ਇਹ ਗੁਰੂ ਨਾਨਕ ਆਪ ਹੀ ਬੈਠੇ ਨੇ ਸਾਹਮਣੇ।
ਪ੍ਰਗਟ ਗੁਰਾਂ ਦੀ ਦੇਹ ਜਾਣ ਕੇ ਉਹਨਾਂ ਨੇ ਸੇਵਾ ਕੀਤੀ ਹੈ। ਜਿਸ ਨੂੰ ਕਿਰਪਾ ਕਰੇ ਮੇਰੇ ਪਿਆਰੇ ਸੋਈ ਤੁਝੈ ਪਛਾਣੇ, ਉਹ ਤੈਨੂੰ ਪਛਾਣ ਲੈਂਦਾ ਵੀ ਤੂੰ ਕੀ ਹੈ। ਦੂਜੀ ਪੰਕਤੀ ਸਤਿਗੁਰੂ ਪਾਤਸ਼ਾਹ ਜੀ ਦੇ ਇਸ ਸ਼ਬਦ ਵਿੱਚ ਆਪਾਂ ਸੁਣਿਆ ਹੈ, ਤੂੰ ਵਡ ਦਾਤਾ ਤੂੰ ਵਡ ਦਾਨਾ ਔਰ ਨਹੀਂ ਕੋ ਦੂਜਾ। ਕਹਿੰਦੇ ਉਹਨਾਂ ਵਾਸਤੇ ਤੂੰ ਹੀ ਸਭ ਤੋਂ ਵੱਡਾ ਦਾਤਾ ਹੈ, ਸਭ ਤੋਂ ਵੱਡਾ ਤੂੰ ਹੀ ਹੈ, ਉਹਨਾਂ ਦੀ ਨਜ਼ਰ ਵਿੱਚ ਤੇਰੇ ਬਿਨਾਂ ਹੋਰ ਕੋਈ ਨਹੀਂ। ਭਾਵੇਂ ਕੋਈ ਕਿੰਨਾ ਧਨਾਢ ਹੋਵੇ ਪੈਸੇ ਕਰਕੇ, ਭਾਵੇਂ ਕੋਈ ਕਿਸੇ ਕੋਲ ਕਿੰਨੀ ਪਾਵਰ ਹੋਵੇ ਸਿਆਸੀ ਤੌਰ ਤੇ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਉਹਨਾਂ ਵਾਸਤੇ ਸਭ ਤੋਂ ਵੱਡਾ ਤੂੰ ਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਨੂੰ ਬਾਬਾ ਕੁੰਦਨ ਸਿੰਘ ਨੇ ਸਭ ਤੋਂ ਵੱਡਾ ਸਮਝਿਆ। ਤੇ ਜੀਵਨ 'ਚ ਪੜ੍ਹੀਏ, ਜਿੰਨੇ ਸਾਲ ਜਦੋਂ ਤੋਂ ਸੇਵਾ ਮਿਲੀ ਗੁਰੂ ਸਾਹਿਬ ਦੀ, ਇੱਕ ਰਾਤ ਵੀ ਕਿਤੇ ਬਾਹਰ ਨਹੀਂ ਕੱਟੀ। ਕੀ ਉਹਨਾਂ ਨੂੰ ਕਦੇ ਕੋਈ ਸੱਦਾ ਨਹੀਂ ਆਇਆ ਹੋਵੇਗਾ ਕਿਸੇ ਦਾ ਕਿ ਅੱਜ ਸਾਡੇ ਪ੍ਰੋਗਰਾਮ ਹੈ? ਵੱਡੇ ਤੋਂ ਵੱਡੇ ਧਨਾਢ, ਅਮੀਰ, ਕਰੋੜਾਂਪਤੀ, ਅਰਬਾਂਪਤੀ, ਸਿਆਸੀ ਤੌਰ ਤੇ ਮਜ਼ਬੂਤ, ਉਹਨਾਂ ਨੇ ਵੀ ਕਦੇ ਕਿਹਾ ਹੋਣਾ ਅੱਜ ਸਾਡੇ ਪ੍ਰੋਗਰਾਮ ਹੈ ਜੀ ਆ ਜਾਓ, ਕੋਈ ਗੱਲ ਨਹੀਂ। ਪਰ ਨਹੀਂ, ਉਹਨਾਂ ਦੇ ਮਨ 'ਚ ਸੀ ਤੂੰ ਵਡ ਦਾਤਾ ਤੂੰ ਵਡ ਦਾਨਾ, ਵੀ ਤੇਰੇ ਤੋਂ ਵੱਡਾ ਕੋਈ ਨਹੀਂ, ਕੋਈ ਰਾਜਾ ਮਹਾਰਾਜਾ, ਤੂੰ ਰਾਜਿਆਂ ਦਾ ਰਾਜਾ, ਮੈਂ ਤੈਨੂੰ ਛੱਡ ਕੇ, ਤੇਰੀ ਸੇਵਾ ਛੱਡ ਕੇ ਮੈਂ ਕਿਤੇ ਹੋਰ ਜਾਵਾਂ। ਇਹ ਸੰਕਲਪ ਮਨ ਵਿੱਚ ਹੈ। ਤੂੰ ਵਡ ਦਾਤਾ ਤੂੰ ਵਡ ਦਾਨਾ ਔਰ ਨਹੀਂ ਕੋ ਦੂਜਾ, ਤੂੰ ਸਮਰੱਥ ਸੁਆਮੀ ਮੇਰਾ ਹਉ ਕਿਆ ਜਾਣਾ ਤੇਰੀ ਪੂਜਾ। ਮੈਂ ਤੇਰੀ ਕੀ ਸੇਵਾ ਕਰ ਸਕਦਾ, ਤੂੰ ਤਾਂ ਇੰਨਾ ਸਮਰੱਥ ਹੈ। ਜੇ ਕੋਈ ਸੇਵਾ ਹੋ ਵੀ ਰਹੀ ਹੈ ਤੇ ਤੂੰ ਆਪੇ ਹੀ ਕਰਵਾ ਰਿਹਾ ਹੈ। ਤੇਰੀ ਸੇਵਾ, ਅਗਲੇ ਭਜਨ, ਤੇਰੀ ਸੇਵਾ ਤੁਝ ਤੇ ਹੋਵੈ ਔਰ ਨਾ ਦੂਜਾ ਕਰਤਾ। ਕੋਈ ਨਹੀਂ ਸੇਵਾ ਉਹਦੀ ਕਰ ਸਕਦਾ ਜਿੰਨਾ ਚਿਰ ਮਾਲਕ ਆਪ ਨਾ ਕਰਾਵੇ। ਤੇ ਉਹਨਾਂ ਦੇ ਮਨ ਵਿੱਚ ਇਹ ਸੰਕਲਪ, ਮੈਂ ਤੇਰੀ ਸੇਵਾ, ਤੂੰ ਤਾਂ ਇੰਨਾ ਵੱਡਾ ਸਮਰੱਥ ਹੈ, ਕਿਹੜੀ ਕੀ ਸੇਵਾ ਮੈਂ ਕਰ ਰਿਹਾ, ਕੁਝ ਨਹੀਂ ਕਰ ਰਿਹਾ, ਜੋ ਵੀ ਕਰ ਰਿਹਾ ਤੁਸੀਂ ਕਰਵਾ ਰਹੇ ਹੋ ਤਾਂ ਕਰ ਰਹੇ ਹਾਂ। ਤੇਰੀ ਸੇਵਾ ਤੁਝ ਤੇ ਹੋਵੈ ਔਰ ਨਾ ਦੂਜਾ ਕਰਤਾ, ਭਗਤ ਤੇਰਾ ਸੋਈ ਤੁਧ ਭਾਵੈ ਜਿਸ ਨੂੰ ਤੂੰ ਰੰਗ ਧਰਤਾ। ਇਹ ਗੁਰਬਾਣੀ ਦੇ ਬਚਨ ਤੇ ਬਾਬਾ ਜੀ ਦਾ ਜੀਵਨ ਮੈਂ ਤਾਂ ਬਰਾਬਰ ਲੈ ਕੇ ਚੱਲਿਆ ਕਿ ਉਹਨਾਂ ਨੇ ਗੁਰਬਾਣੀ ਦੀ ਕਸਵੱਟੀ ਨਾਲ ਕਿਸੇ ਦਾ ਜੀਵਨ ਵਾਚੀਏ ਤੇ ਝਲਕ ਪਵੇ ਵੀ ਉਹਨਾਂ ਦੇ ਮਨ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿੰਨਾ ਸ਼ਰਧਾ, ਪਿਆਰ, ਭਾਵਨਾ। ਤੇ ਜੇ ਉਹਨਾਂ ਦੇ ਮਨ 'ਚ ਆਪਦੇ ਪ੍ਰਤੀ ਸ਼ਰਧਾ ਭਾਵਨਾ ਹੈ ਕਿ ਜਿਹੜਾ ਉਹਦੀ ਸੰਗਤ ਕਰੇਗਾ, ਉਹਨਾਂ ਦੀ ਸੰਗਤ ਕਰੇਗਾ, ਉਹਨਾਂ ਨੂੰ ਵੀ ਉਹ ਪਿਆਰ ਵੰਡਣਗੇ ਨਾ, ਉਹ ਭਾਵਨਾ ਕਿਵੇਂ ਬਣਦੀ ਦੱਸਣਗੇ। ਇਸ ਕਰਕੇ ਮੈਂ ਜਿਹੜੀ ਬੇਨਤੀ ਪਹਿਲਾਂ ਕੀਤੀ ਹੈ, ਜਿਨ੍ਹਾਂ ਦੀ ਸੰਗਤ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪ੍ਰਤੀ ਪਿਆਰ, ਸ਼ਰਧਾ, ਭਾਵਨਾ ਪਹਿਲੇ ਤੋਂ ਵੱਧ ਜਾਏ, ਉਹਨਾਂ ਦੀ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ, ਦੇਰ ਨਹੀਂ ਲਾਉਣੀ ਚਾਹੀਦੀ। ਤੇ ਜਿੱਥੋਂ ਲੱਗੇ ਪਤਾ ਵੀ ਮਨ ਟੁੱਟਦਾ ਜਾ ਰਿਹਾ, ਉੱਥੋਂ ਭੱਜ ਜਾਣਾ ਚਾਹੀਦਾ। ਸਿੱਧਾ ਜਿਹਾ ਨੁਕਤਾ ਆਪਣੇ ਜੀਵਨ 'ਚ ਢਾਲ ਲਈਏ। ਜਿਹੜਾ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਜੋੜਦਾ ਹੈ ਉਹ ਸਾਡੇ ਵਾਸਤੇ ਸਤਿਕਾਰਯੋਗ ਹੈ ਤੇ ਉਹਦੀ ਸੰਗਤ ਕਰ ਲੈਣੀ ਚਾਹੀਦੀ ਹੈ। ਮੈਂ ਇਸੇ ਪ੍ਰਕਾਰ ਨੂੰ ਅੱਗੇ ਤੋਰਾਂ।
ਸਭ ਕੋ ਤੇਰੇ ਵਸ ਅਗਮ ਅਗੋਚਰਾ। ਸਭ ਕੁਝ ਉਸ ਮਾਲਕ ਦੇ ਵੱਸ ਵਿੱਚ ਹੈ, ਜੋ ਕੁਝ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ। ਇੱਕ ਪੱਤਾ ਵੀ ਨਹੀਂ ਜਿਹੜਾ ਉਹਦੇ ਹੁਕਮ ਤੋਂ ਬਿਨਾਂ ਹਿੱਲ ਰਿਹਾ ਹੋਵੇ। ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਹੁਕਮੈ ਅੰਦਰ ਸਭ ਕੋ। ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਅੰਦਰ ਵੀ ਸਭ ਕੁਝ ਉਹਦੇ ਹੁਕਮ ਵਿੱਚ ਹੈ। ਪਾਤਸ਼ਾਹ, ਕੀ ਹੁਕਮ ਤੋਂ ਬਾਹਰ ਵੀ ਹੈ ਕੁਝ? ਤੁਸੀਂ ਕਹਿ ਰਹੇ ਹੋ ਵੀ ਸਾਰਾ ਕੁਝ ਉਹਦੇ ਹੁਕਮ ਵਿੱਚ ਹੈ, ਉਹਦੇ ਵੱਸ ਵਿੱਚ ਹੈ, ਕੁਝ ਬਾਹਰ ਵੀ ਹੈ? ਕਹਿੰਦੇ ਬਾਹਰ ਹੁਕਮ ਨਾ ਕੋਏ। ਸਿੱਧੀ ਗੱਲ, ਉਹਦੇ ਹੁਕਮ ਤੋਂ ਬਾਹਰ ਕੁਝ ਹੈ ਹੀ ਨਹੀਂ, ਸਾਰਾ ਕੁਝ ਉਹਦੇ ਵੱਸ ਵਿੱਚ ਹੈ। ਜਦ ਸਾਰਾ ਕੁਝ ਉਹਦੇ ਵੱਸ ਵਿੱਚ ਹੈ ਤੇ ਉਹ ਕਿਹਦੇ ਵੱਸ ਵਿੱਚ ਹੈ? ਕਹਿੰਦੇ ਤੂੰ ਭਗਤਾਂ ਕੇ ਵੱਸ, ਭਗਤਾਂ ਤਾਣ ਤੇਰਾ। ਤੂੰ ਭਗਤਾਂ ਦੇ ਵੱਸ ਹੈ। ਧਾਰਨਾ ਇੱਕ ਪੜ੍ਹਦੇ ਹੁੰਦੇ, ਮੈਂ ਪੜ੍ਹਨੀ ਨਹੀਂ ਅੱਜ, ਸ਼ਾਇਦ ਸ਼ਾਮ ਨੂੰ ਪੜ੍ਹਾਂਗੇ ਆਪਾਂ। ਭਗਤਾਂ ਨੇ ਵੱਸ 'ਚ ਕੀਤਾ ਕਿਵੇਂ? ਕਹਿੰਦੇ ਭਗਤਾਂ ਨੇ ਰੱਬ ਵੱਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਡੋਰਾਂ ਪਾ ਕੇ। ਭਗਤ ਰਵਿਦਾਸ ਜੀ ਦਾ ਵੀ ਬਚਨ ਹੈ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਜਿਹੜਾ ਪ੍ਰੇਮ ਦਾ ਬੰਧਨ ਹੈ ਨਾ, ਉਹ ਬੜਾ ਪੱਕਾ ਸੇਵਕ ਜਨ, ਭਗਤ ਸੰਤ ਜਨ ਪਾ ਲੈਂਦੇ ਨੇ। ਜਿਹੜਾ ਉਸ ਮਾਲਕ ਨੂੰ ਛੁਡਾਉਣਾ ਤੇ ਤੋੜਨਾ ਬੜਾ ਔਖਾ ਹੋ ਜਾਂਦਾ। ਸਾਰਾ ਕੁਝ ਉਹਦੇ ਵੱਸ ਵਿੱਚ ਹੈ ਤੇ ਉਹ ਭਗਤਾਂ ਦੇ ਵੱਸ ਵਿੱਚ ਹੈ। ਆਓ ਗੁਰਬਾਣੀ ਦਾ ਬਚਨ ਗਾਇਨ ਕਰੀਏ, ਇਸ ਗੱਲ ਦਾ ਵਰਣਨ ਉਹਦੇ ਵਿੱਚ ਕੀਤਾ ਗਿਆ ਹੈ।